Edmonton ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਛੇ ਦਸੰਬਰ ਦੀ ਮਨਹੂਸ ਰਾਤ, ਜਿਸ ਦਿਨ ਇੱਕ ਮੱਧ ਵਰਗੀ ਪੰਜਾਬੀ ਸਿੱਖ ਪਰਿਵਾਰ ਦਾ ਰੌਸ਼ਨ ਚਿਰਾਗ ਹਮੇਸ਼ਾ ਲਈ ਬੁਝਾ ਦਿੱਤਾ ਗਿਆ। ਕੈਨੇਡਾ ਵਿੱਚ ਸੁਨਹਿਰੀ ਭਵਿੱਖ ਦੀ ਤਲਾਸ਼ ਵਿੱਚ ਆਇਆ ਹਰਸ਼ਨਦੀਪ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਉਸ ਦੀ ਬੇਵਕਤੀ ਮੌਤ ਨੇ ਜਿੱਥੇ ਲੋਕਾਂ ਦੇ ਹਿਰਦੇ ਵਲੂੰਧਰ ਦਿੱਤੇ, ਅਲਬਰਟਾ ਦੇ ਫਸਟ ਰਿਸਪੌਂਡਰਜ਼ ਨੇ ਵੀ ਬਹੁਤ ਸੋਗ ਮਨਾਇਆ। ਹਰਸ਼ਨਦੀਪ ਨੂੰ ਸ਼ਰਧਾਂਜਲੀ ਦੇਣ ਲਈ ਚੌਂਹਠ ਸੌ ਤਿੰਨ ਰੋਪੜ ਰੋਡ ਤੇ ਸਥਿਤ Edmonton ਕ੍ਰੈਮੇਟੋਰੀਅਮ ਵਿਖੇ ਭਾਰੀ ਇਕੱਠ ਕੀਤਾ ਗਿਆ, ਜਿੱਥੇ ਫਸਟ ਰਿਸਪੌਂਡਰਜ਼ ਪਰਿਵਾਰ ਨੂੰ ਸਤਿਕਾਰ ਸਹਿਤ ਪਾਈਪ ਬੈਂਡ ਨਾਲ ਫਿਊਨਰਲ ਹੋਮ ਦੇ ਅੰਦਰ ਲੈ ਕੇ ਆਏ।
Please, please remain seated.
Gagandeep Singh ਨੇ ਹਰਸ਼ਦੀਪ ਦੇ ਜੀਵਨ ਅਤੇ ਉਸ ਦੀਆਂ ਆਸਾਂ ਉਮੀਦਾਂ ਬਾਰੇ ਜਾਣੂ ਕਰਵਾਇਆ। ਉਪਰੰਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਮੁੱਖ ਵਜ਼ੀਰ ਭਾਈ ਹਰਬੰਸ ਸਿੰਘ ਜੀ ਨੇ ਜਪਜੀ ਸਾਹਿਬ ਦੇ ਪਾਠ ਸਰਵਣ ਕਰਵਾਏ ਅਤੇ ਅੰਤਮ ਅਰਦਾਸ ਕੀਤੀ। ਫਸਟ ਰਿਸਪੌਂਡਰਜ਼ ਦੇ ਪਹੁੰਚੇ ਹੋਏ ਮੁਖੀ ਵੱਲੋਂ ਪਰਿਵਾਰ ਨੂੰ ਦਸਤਾਰ ਅਤੇ ਬੈਜ ਸੌਂਪ ਕੇ ਹਰਸ਼ਦੀਪ ਨੂੰ ਸ਼ਰਧਾਂਜਲੀ ਦਿੱਤੀ ਗਈ।
ਬੋਲੇ ਸੋ ਨਿਹਾਲ।
ਇਸ ਤੋਂ ਉਪਰੰਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਕਮੇਟੀ ਨੇ ਸੰਗਤਾਂ ਲਈ ਗੁਰੂ ਘਰ ਵਿਖੇ ਲੰਗਰ ਅਤੇ ਹਰਸ਼ਦੀਪ ਦੇ ਪਰਿਵਾਰ ਲਈ ਮਾਇਕ ਸਹਾਇਤਾ ਵੀ ਇਕੱਤਰ ਕੀਤੀ। ਪਰਿਵਾਰ ਦੇ ਮਨੋਬਲ ਨੂੰ ਵਧਾਉਣ ਲਈ ਜਿੰਨੀ ਸੰਗਤ ਦੀ ਉਮੀਦ ਸੀ, ਠੰਡ ਕਰਕੇ ਹੋ ਸਕਦਾ ਕਿ ਉਨੀ ਸੰਗਤ ਨਹੀਂ ਪਹੁੰਚ ਸਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿੱਚ ਅਸੀਂ ਖੜੇ ਹਾਂ ਤੇ ਇੱਥੇ ਗੁਰਦੁਆਰੇ ਦੇ ਵਿੱਚ ਸਟੈਮ ਸੈਲਸ ਬਾਰੇ ਜਿਹੜੀ ਇੱਕ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ, ਉਹਦੇ ਵਿੱਚ ਅਲੀਸ਼ਾ ਨਾਲ ਗੱਲਬਾਤ ਕਰਦੇ ਹਾਂ ਅਹ ਕਿ ਇਹ ਸਟੈਮ ਸੈਲਸ ਦੀ ਜਿਹੜੀ ਇਹ ਰਜਿਸਟਰੀ ਲਈ ਇਨਫੋਰਮੇਸ਼ਨ ਲੈ ਰਹੇ ਨੇ, ਇਹ ਕਿਉਂ ਜ਼ਰੂਰੀ ਆ, ਕੀ ਵਜ੍ਹਾ ਹੈ ਤੇ ਕਿਉਂ ਸਾਨੂੰ ਸਾਰਿਆਂ ਨੂੰ ਇਹਦੇ 'ਚ ਪਾਰਟਿਸਿਪੇਟ ਕਰਨਾ ਚਾਹੀਦਾ। ਅਲੀਸ਼ਾ, welcome to Channel Punjabi.
Thank you so much. So ਅਸੀਂ ਸਾਰੇ ਲੋਕਾਂ ਨੂੰ ਪੁੱਛਦੇ ਆ ਜਾਂ ਤੁਸੀਂ seventeen to thirty-five ਸਾਲ ਤੱਕ ਆ to join the stem cell registry. So ਕਿਹੜੇ ਕੈਂਸਰ ਪੇਸ਼ੈਂਟ ਹੈਗੇ ਆ ਕਿ eighty other diseases ਹੁੰਦੇ ਆ that stem cell transplant ਚਾਹੀਦਾ in order to survive. ਬਹੁਤ ਸਿੰਪਲ ਆ, ਤੁਸੀਂ join ਕਰ ਸਕਦੇ ਆ by um, ਮੂੰਹ ਮੂੰਹ ਸਵਾਬ ਕਰਦੇ ਆ ਅੰਦਰੋਂ and ਤੁਸੀਂ registration ਕਰਦੇ ਆ ਫੋਨ ਤੇ, ਫਿਰ ਤੁਸੀਂ registry ਤੇ ਆ। ਜਾਂ ਤੁਸੀਂ ਮੈਚ ਹੋ ਗਏ ਆ ਕਿ ਤੁਸੀਂ lucky enough are to save someone's life, the way you donate stem cells, ਬਾਂਹ ਤੋਂ, just like donating blood, eighty percent of the time. twenty percent of the time, hip bone ਤੋਂ forty-five minute to ninety minute procedure ਹੁੰਦਾ। Super simple ਆ ਕਿ ਤੁਸੀਂ ਕਿਸੇ ਦੇ ਜ਼ਿੰਦਗੀ ਬਚਾ ਸਕਦੇ ਆ, just like Parminder Hansra.
ਅਹ ਗੱਲ ਇਹ ਆ ਵੀ ਜਿਹੜੇ ਆਪਣੀ ਕਮਿਊਨਿਟੀ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਪਹਿਲਾਂ ਕਿੰਨੀ ਕੁ ਹੈ ਲੋਕਾਂ ਕੋਲ ਕਿ ਤੁਹਾਨੂੰ ਮੁੱਢੋਂ ਹੀ ਸਾਰੀ ਗੱਲ ਦੱਸਣੀ ਪੈਂਦੀ ਹੈ?
So basically, ਤੁਹਾਡਾ match ਆਊਗਾ, patients match ਹੁੰਦਾ from their own ethnic background. So just like Parminder Hansra, ਉਹਦਾ match ਆਊਗਾ Indian ਜਾਣੇ ਤੋਂ। So right now, ਸ- ਸਾਡਾ registry eight percent, less than eight percent South Asians ਆ। So ਅਸੀਂ try ਕਰਦੇ ਆ ਹੋਰ ਲੋਕੀਆਂ ਨੂੰ, ਹੋਰ Indian ਲੋਕ, ਹੋਰ diverse ਲੋਕ to join the registry.
ਅਹ ਇਹ ਅ, ਜਿਹੜਾ ਇੱਕ ਇੱਕ ਤਾਂ ਹੋ ਗਿਆ ਸਟੈਮ ਸੈਲਸ, ਇੱਕ ਬੋਨ ਮੈਰੋ ਦੀ ਗੱਲਬਾਤ ਹੁੰਦੀ ਆ, ਉਹਦਾ ਤੇ ਇਹਦਾ ਕੀ ਡਿਫਰੈਂਸ ਹੈ?
ਹਾਂਜੀ। So stem cell donation ਬਾਂਹ ਤੋਂ ਹੁੰਦੀ ਆ eighty percent of the time. ਜਦੋਂ bone marrow transplant ਹੁੰਦਾ, ਉਹ hip bone ਤੋਂ ਆ। So ਥੋੜਾ ਜਿਹਾ ਛੋਟਾ ਜਿਹਾ ਟੀਕਾ, it's not that painful. ਕਹਿੰਦੇ ਆ ਜਾਂ ਤੁਸੀਂ ਆਈਸ ਤੇ ਨਹੀਂ ਡਿੱਗਦੇ, ਥੋੜਾ ਜਿਹਾ bruising ਹੁੰਦਾ।
ਹੂੰ ਹੂੰ ਇੰਨਾ ਕੁ ਸੱਟ ਲੱਗਦੀ।
Exactly, yeah.
ਤੇ ਉਹ ਤੋਂ ਉਹ ਲੈ ਕੇ ਤੇ ਉਹਦੇ ਤੋਂ ਉਹ ਇਲਾਜ ਕਰਦੇ ਹੈਗੇ ਆ ਬੋਨ ਮੈਰੋ ਤੋਂ, ਜੇ ਕਿਸੇ ਪੇਸ਼ੈਂਟ ਨੂੰ ਚਾਹੀਦਾ ਹੋਵੇ ਤਾਂ?
Yeah. ਜਾਂ ਪੇਸ਼ੈਂਟ ਨੂੰ ਚਾਹੀਦਾ ਹੋ।
ਇਹ ਜਿਹੜਾ ਸਟੈਮ ਸੈਲਸ ਵੀ ਹੈਗੇ ਆ, ਇਹ ਅ, ਮਤਲਬ ਵੀ ਦੂਸਰੀਆਂ ਦਵਾਈਆਂ ਨਾਲੋਂ ਬਿਹਤਰ ਕੰਮ ਕਰਦੇ ਆ ਜੇ ਕਿਸੇ ਬੰਦੇ ਨੂੰ ਜਦੋਂ ਟ੍ਰੀਟਮੈਂਟ ਲਈ ਦਿੰਦੇ ਆ?
Um, sorry, ਮੈਂ ਸਮ sorry, repeat ਕਰਿਓ।
The thing is ਵੀ ਜਿਹੜੇ ਸਟੈਮ ਸੈਲਸ ਜਦੋਂ ਲੈਂਦੇ ਆ ਤੁਸੀਂ ਕਿਸੇ ਤੋਂ ਔਰ ਇਹ ਪੇਸ਼ੈਂਟ ਨੂੰ ਦਿੱਤੇ ਜਾਂਦੇ ਨੇ, ਤੇ ਉਹਦੇ ਨਾਲ ਮਤਲਬ ਬਾ- ਦੂਸਰੀਆਂ ਦਵਾਈਆਂ ਤੋਂ ਬਿਹਤਰ ਕੰਮ ਕਰਦਾ ਹੈ?
ਹਾਂਜੀ। ਹਾਂਜੀ।
It's better than the medication?
Yeah, so doctor the advice ਹੁੰਦੀ ਹੈ, right? Usually chemo ਵੀ ਹੁੰਦੀ ਹੈ ਨਾਲੇ ਨਾਲ ਨਾਲ ਫਿਰ stem cell transplant. So ਬਿਲਕੁਲ brand new stem cells ਚਾਹੀਦੇ ਆ ਪੇਸ਼ੈਂਟ ਨੂੰ।
ਸੋ ਅੱਜ ਤੁਹਾਨੂੰ ਕਿੰਨੇ ਕੁ ਇੱਥੇ ਅਹ, ਜਿਹੜਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
So ਅੱਜ ਕੇ ਕੱਲ ਬਹੁਤ ਅਮੇਜ਼ਿੰਗ ਰਿਸਪਾਂਸ ਸੀ ਕਮਿਊਨਿਟੀ ਤੋਂ, Edmonton ਕਮਿਊਨਿਟੀ। ਅਸੀਂ ਛੇ ਸੌ ਲੋਕਾਂ ਨੂੰ ਰਜਿਸਟਰ ਕੀਤਾ। ਅਸੀਂ ਦੁਬਾਰਾ ਟਰਾਈ ਕਰਨਾ ਹੈ ਦੋ ਹਫ਼ਤੇ ਤੱਕ, January fourth weekend, um, location to be determined, but please, please, please join the stem cell registry.
Thank you very much.
Thank you.
Thank you.
Thank you.
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।